جیہڑا لالچ دے اپر وکیا نہیں۔ 3 کروڑ USA dollar دیندی سی ਸਾਡੀ ਸਰਕਾਰ ਕਿ ਬਾਬਾ ਜਰਨੈਲ ਸਿੰਘ ਆਪਣੀ ਮਰਜ਼ੀ ਦੇ ਬੰਦੇ 2, 4, 5, 10 ਲੈ ਲਾ, ਜਿਹੜੇ ਦੇਸ਼ ਵਿੱਚ ਕਹੇ ਸਿਟੀਜ਼ਨ ਮਿਲ ਜੂ, ਇੰਗਲੈਂਡ ਵਿੱਚ, ਅਮਰੀਕਾ ਵਿੱਚ, ਕੈਨੇਡਾ ਵਿੱਚ, ਆਸਟ੍ਰੇਲੀਆ ਵਿੱਚ, ਜਿੱਥੇ ਵੀ ਚਿੱਤ ਕਰਦਾ ਚਲੇ ਜਾ, ਪਰ ਇਸ ਮਸਲੇ ਵਿੱਚੋਂ ਲੱਤ ਕੱਢ ਦੇ। ਉਹਨੇ ਆਖਿਆ ਸੀ, ਕਦੇ ਚਿੱਤ ਏਦਾਂ ਨਹੀਂ ਹੋ ਸਕਦਾ, ਸੂਰਮੇ ਕਦੇ ਲਾਲਚ ਦੇ ਉੱਪਰ ਥੁੱਕਦੇ ਨਹੀਂ। ਜਿਹੜੇ ਸਾਡੇ ਵੱਡਿਆਂ ਨੇ ਕੁਰਬਾਨੀਆਂ ਦਿੱਤੀਆਂ ਨੇ, ਗੁਰੂ ਪੰਚਮ ਪਾਤਸ਼ਾਹ ਦੀ ਸ਼ਹਾਦਤ ਤੋਂ ਲੈ ਕੇ ਜਿਸ ਦਿਨ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਕੌਮ ਦਾ ਬਾਦਸ਼ਾਹ ਬਣਿਆ, 10.5 ਲੱਖ ਮਾਈ ਭਾਈ ਨੇ ਸ਼ਹਾਦਤਾਂ ਦਾ ਜਾਮ ਉਸ ਦਿਨ ਤੱਕ ਪੀ ਲਿਆ ਸੀ। ਤੇ ਬਾਬੇ ਜਰਨੈਲ ਸਿੰਘ ਨੇ ਆਖਿਆ, ਜਿਹੜੇ ਸਾਡੀਆਂ ਵੱਡਿਆਂ ਨੇ ਦਿੱਤੀਆਂ ਨੇ ਸ਼ਹੀਦੀਆਂ, ਉਹਨਾਂ ਸ਼ਹੀਦੀਆਂ ਦਾ ਕਦੇ ਮੁੱਲ ਨਹੀਂ ਵੱਟਾਂਗਾ। ਜਿਹੜਾ ਮੋਰਚਾ ਅਸਾਂ ਨੇ ਲਾਇਆ ਕਿ ਪੰਜਾਬੀ ਬੋਲਦੇ ਇਲਾਕੇ ਸਾਨੂੰ ਚਾਹੀਦੇ ਨੇ, ਚੰਡੀਗੜ੍ਹ ਪਿੰਡ ਦੇ ਪੰਜਾਬ ਦੇ ਪਿੰਡ ਉਜਾੜ ਕੇ ਵਸਾਇਆ ਹੋਇਆ ਚੰਡੀਗੜ੍ਹ, ਉਹ ਤੇ ਸਾਡਾ ਹੱਕ ਬਣਦਾ, ਉਹ ਸਾਨੂੰ ਚਾਹੀਦਾ ਹੈ। ਪਾਣੀ ਜਦੋਂ ਨੁਕਸਾਨ ਕਰਦੇ, ਉਹ ਪੰਜਾਬ ਦਾ ਕਰਦੇ ਆ, ਇਸ ਕਰਕੇ ਸਾਨੂੰ ਪੂਰਾ ਪਾਣੀ ਮਿਲਣਾ ਚਾਹੀਦਾ ਹੈ। ਇਹ ਮਸਲੇ ਜਿਹੜੇ ਆ, ਜਿੰਨਾ ਚਿਰ ਹੱਲ ਨਾ ਹੋਏ, ਓਨਾ ਚਿਰ ਜਰਨੈਲ ਸਿੰਘ ਕਦਮ ਕਦੇ ਪਿੱਛੇ ਨਹੀਂ ਪੁੱਟੇਗਾ। ਫਿਰ ਰਾਣੀ ਇੰਦਰਾ ਨੇ ਆਪਣਾ ਇੱਕ ਦੂਤ ਭੇਜਿਆ, ਆਖਿਆ ਤੂੰ ਪਤਾ ਤੇ ਕਰਕੇ ਆ, ਪੰਜਾਬ ਦੀ ਧਰਤੀ ਤੇ ਵੇਖ ਕੇ ਆ ਹੋ ਕੀ ਰਿਹਾ। ਇਹ ਦੂਤ ਆਇਆ, ਕਾਫੀ ਲੰਮਾ ਸਮਾਂ ਫਿਰਦਾ ਰਿਹਾ। ਉਹਨੇ ਕੀ ਵੇਖਿਆ ਕਿ ਹਰ ਨੌਜਵਾਨ ਦੇ, ਹਰ ਬੱਚੇ ਦੇ, ਹਰ ਬਜ਼ੁਰਗ ਦੇ ਦਿਲ ਤੇ ਛਾਪ ਸੰਤ ਬਾਬਾ ਜਰਨੈਲ ਸਿੰਘ ਦੀ ਛਾਈ ਹੋਈ ਹੈ। ਹਰ ਇੱਕ ਨੌਜਵਾਨ ਦੇ ਮਨ ਵਿੱਚ ਉਸ ਤੀਰ ਵਾਲੇ ਬਾਬੇ ਦੀ ਗੱਲ ਹੈ। ਇਹ ਚਲੇ ਗਿਆ ਵਾਪਸ। ਇਹਨੇ ਜਾ ਕੇ ਰਾਣੀ ਇੰਦਰਾ ਨੂੰ ਆਖਿਆ ਕਿ ਐਸ ਵੇਲੇ ਤੀਰ ਵਾਲੇ ਬਾਬੇ ਦੀ ਗੱਲ ਚੱਲਦੀ, ਹੋਰ ਕਿਸੇ ਦੀ ਕੋਈ ਨਾਂ ਹੀ ਨਹੀਂ ਲੈਂਦਾ। ਇਧਰੋਂ ਮੇਰੀ ਕੌਮ ਦੇ ਗੱਦਾਰ ਜਿਹੜੇ ਸਨ, ਜਿਨ੍ਹਾਂ ਨੇ ਬਾਅਦ ਵਿੱਚ ਕੁਰਸੀਆਂ ਦੇ ਆਨੰਦ ਮਾਣੇ, ਇਹਨਾਂ ਨੇ ਵੀ ਇੰਦਰਾ ਦੇ ਪੀਏ ਆਰ.ਕੇ. ਧਵਨ ਨੂੰ ਚਿੱਠੀਆਂ ਲਿਖੀਆਂ ਕਿ ਸਾਨੂੰ ਸੰਤ ਬਾਬਾ ਜਰਨੈਲ ਸਿੰਘ ਸਾਹਿਬ ਤੋਂ ਬਹੁਤ ਖਤਰਾ ਹੈ, ਇਸ ਕਰਕੇ ਜਲਦੀ ਨਾਲ ਆ ਕੇ ਇੱਥੇ ਕੰਟਰੋਲ ਕਰੋ, ਇਹਨੂੰ ਜਾਂ ਪਕੜੋ ਜਾਂ ਕੁਛ ਵੀ ਕਰੋ, ਲੇਕਿਨ ਜੇ ਇਹ ਰਹਿ ਗਿਆ ਫਿਰ ਸਾਡੀ ਕੁਰਸੀ ਨੂੰ ਬੜਾ ਖਤਰਾ ਹੋ ਜਾਏਗਾ। ਜਿਵੇਂ ਇਹਨਾਂ ਗੱਦਾਰ ਲੀਡਰਾਂ ਨੇ ਵੀ ਚਿੱਠੀਆਂ ਲਿਖੀਆਂ, ਜੇ ਇਸ ਦੂਤ ਨੇ ਜਾ ਕੇ ਜਿਵੇਂ ਇਸ ਇੰਦਰਾ ਗਾਂਧੀ ਦੇਸ਼ ਦੀ ਪ੍ਰਧਾਨ ਮੰਤਰੀ ਨੂੰ ਕਿਹਾ, ਕਵੀਸ਼ਰੀ ਕਲਾ ਦਾ ਲਹਿਰੀਆ ਛੰਦ ਆ, ਬਹੁਤ ਹੀ ਪਿਆਰੇ ਵੀਰ ਜੱਗੀ ਰੁੜਕੇ ਵਾਲੇ ਦੀ ਕਲਮ ਤੋਂ ਲਿਖਿਆ ਹੋਇਆ, ਮੇਰੇ ਬਹੁਤ ਹੀ ਚੰਗੇ ਸਾਥੀ ਗੁਰਮੇਲ ਸਿੰਘ ਮਲਹਾਣੇ ਵਾਲਾ, ਸਗੇ ਭਰਾ ਜੋਗਿੰਦਰ ਸਿੰਘ ਤੇ ਭੁਪਿੰਦਰ ਸਿੰਘ ਦਦੇਸਾ ਵਾਲੇ, ਕਵੀਸ਼ਰ ਮੱਖਣ ਸਿੰਘ ਦਸ਼ਮੇਸ਼ ਨਗਰੀ ਦੇ ਸਾਥੀ। ਅੱਜ ਦੇ ਦੀਵਾਨ ਦੀ ਆਖਰੀ ਕਵਿਤਾ ਹੈ ਛਾਇਆ ਤੀਰ ਵਾਲੇ ਬਾਬੇ ਦਾ ਟਰੈਡ ਰਾਣੀ।
ਚਿੱਠੀ ਲਿਖੀ ਆ ਗਦਾਰਾਂ ਦੀ ਗੱਲ ਨੂੰ, ਰਾਣੀ ਤੇਰੇ ਹੱਥ ਜਾਣਾ ਬੀਬੀ ਕੱਲ੍ਹ ਨੂੰ। ਸਾਡੀ ਗੌਰ ਨਾਲ ਸੁਣੀਂ ਜਰਾ ਗੱਲ ਨੂੰ, ਅਸੀਂ ਬੰਦੇ ਸਰਕਾਰ ਦੇ ਫਰੈਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ।
ਰਹਿੰਦਾ ਅਸਲੇ ਦੇ ਨਾਲ ਜਿਹੜਾ ਰਸਿਆ, ਉਹਦੀ ਸ਼ੇਰਾਂ ਵਾਲੀ ਲੁੱਕ ਤੇ ਡਰੈਸਿਆ, ਕਈਆਂ ਵਾਸਤੇ ਮੌਤ ਦਾ ਦ੍ਰਿਸ਼ ਆ, ਦੇ ਕੇ ਜ਼ਖਮਾਂ ਤੋਂ ਛਿੱਲਦਾ ਖਰਿੰਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ।
ਸਿੱਖਾਂ ਦੀ ਜਵਾਨੀ ਉੱਤੇ ਇਸ਼ਾਰਿਆ, ਸਿੱਖਾਂ ਦੀ ਜਵਾਨੀ ਉੱਤੇ ਇਸ਼ਾਰਿਆ, ਮੁੰਡੇ ਹਿੰਦੂਆਂ ਦੇ ਗਲ ਨਾਲ ਲਾਰਿਆ, ਨੌਜਵਾਨਾਂ ਨੂੰ ਹੱਕਾਂ ਲਈ ਭੜਕਾਰਿਆ, ਉਹਦੇ ਭਾਸ਼ਣਾਂ ਦੀ ਗੱਲਬਾਤ ਐਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ।
ਜੰਗ ਤੈਨਾਂ ਕੋਲੋਂ ਜਿੱਤ ਲੈਣੀ ਸੌਖੀ ਐ, ਜੰਗ ਤੈਨਾਂ ਕੋਲੋਂ ਜਿੱਤ ਲੈਣੀ ਸੌਖੀ ਐ, ਉਹਦੇ ਮੂਹਰੇ ਹਿੱਕ ਡਾਹੁਣੀ ਬੜੀ ਔਖੀ ਐ, ਗੱਲ ਨਾਲ ਦੇ ਸਿੰਘਾਂ ਦੀ ਵੀ ਅਨੋਖੀ ਐ, ਇਹ ਖਾਨ ਕੂੜੀ ਹੋਣੇ ਤੈਥੋਂ ਪਿੰਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ।
ਹਰਿਮੰਦਰ ਚ ਬੈਂਕਰਾਂ ਬਣਾ ਲੀਆਂ ਓ। ਹਰਿਮੰਦਰ ਚ ਬੈਂਕਰਾਂ ਬਣਾ ਲੀਆਂ, ਮੁੱਢ ਟੰਗੀਆਂ ਨੇ ਕਿ ਸੰਤਾਲੀਆਂ, ਇੱਕ ਪਾਰਨੇ ਨੂੰ ਰੱਖੀਆਂ ਦਨਾਲੀਆਂ, ਮੂਹਰੇ ਅੜੂ ਕਿਹੜਾ ਮਿੰਟ ਜਾਂ ਸਕਿੰਟ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ।
ਉਹ ਹੱਕ ਸੈਂਟਰ ਦਰਵਾਜ਼ਿਆਂ ਨੂੰ ਦਵਾਉਣ ਲਈ, ਮਤਾ ਲਾਗੂ ਅਨੰਦਪੁਰ ਦਾ ਕਰਾਉਣ ਲਈ, ਰਾਗੀ ਢਾਡੀ ਤੇ ਕਵੀਸ਼ਰਾਂ ਨੂੰ ਗਾਉਣ ਲਈ, ਦੇ ਕੇ ਵਿਸ਼ਾ ਤੋਰਿਆ ਏ ਪਿੰਡ ਪਿੰਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ।
ਅਸਾਂ ਰਲ ਕੇ ਸਲਾਹਾਂ ਨੇ ਜੋ ਕੀਤੀਆਂ, ਲਿਖ ਭੇਜੀਆਂ ਨੇ ਤੈਨੂੰ ਹੱਡ ਬੀਤੀਆਂ, ਬੰਦ ਕਮਰੇ ਚ ਕਰਦੇ ਆ ਨੀਤੀਆਂ, ਚੋਰੀ ਕਰਦੇ ਆ ਮੀਟਿੰਗਾਂ ਅਟੈਂਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ।
ਤੇਰਾ ਖੂਫੀਆ ਡਿਪਾਰਟਮੈਂਟ ਫੇਲਿਆ, ਤੇਰਾ ਖੂਫੀਆ ਡਿਪਾਰਟਮੈਂਟ ਫੇਲਿਆ, ਜਾਪੇ ਖਾਲਸੇ ਦੀ ਬਾਣੀਆਂ ਰਖੇਲਿਆ, ਜੱਗੀ ਸੰਧੂ ਪੱਗ ਨੱਕ 'ਚ ਨਕੇਲਿਆ, ਕੋਲ ਭਿੰਡਰਾਂ ਵਾਲੇ ਦੀ ਛੇਤੀ ਹਿੰਡ ਰਾਣੀਏ, ਛਾਇਆ ਤੀਰ ਵਾਲੇ ਬਾਬੇ ਦਾ ਟਰੈਂਡ ਰਾਣੀਏ।